ਬੀਤੀ ਦੇਰ ਰਾਤ ਸਰਹਾਲੀ ਵਿਖੇ ਨੌਜਵਾਨ ਦਾ ਕਿਰਚ ਮਾਰ ਕੇ ਕੀਤਾ ਗਿਆ ਕਤਲ, ਮਾਮਲਾ ਮਾਮੂਲੀ ਰੰਜਿਸ਼ ਦਾ। ਤਰਨਤਾਰਨ ਜ਼ਿਲ੍ਹੇ ਦੀ ਕਾਨੂੰਨ ਵਿਵਸਥਾ ਦਿਨੋ-ਦਿਨ ਡਾਵਾਡੋਲ ਹੁੰਦੀ ਨਜ਼ਰ ਆ ਰਹੀ ਹੈ। ਤਾਜ਼ਾ ਮਾਮਲਾ ਬੀਤੀ ਰਾਤ ਸਰਹਾਲੀ ਦਾਣਾ ਮੰਡੀ ਵਿੱਚ ਬੁਲਾ ਕੇ ਅਠਾਰਾਂ ਸਾਲਾ ਵਾਲੀਬਾਲ ਦੇ ਪਲੇਅਰ ਦਾ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਪਹਿਚਾਣ ਵਿਵੇਕ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਪਿੰਡ ਠੱਠਾ ਵਜੋਂ ਹੋਈ ਹੈ। ਉੱਥੇ ਹੀ ਪੁਲਿਸ ਵੱਲੋਂ ਕਤਲ ਦੇ ਮਾਮਲੇ ਵਿੱਚ ਮੁੱਖ ਸਾਜ਼ਿਸ਼ਕਰਤਾ ਮਨਜਿੰਦਰ ਸਿੰਘ ਉਰਫ ਮਨੀ ਅਤੇ ਉਸ ਦੇ ਸਾਥੀਆਂ ਵਿਰੁੱਧ ਥਾਣਾ ਸਰਹਾਲੀ ਦੀ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਅਗਲੇਰੀ ਜਾਂਚ ਆਰੰਭ ਕਰ ਦਿੱਤੀ ਹੈ। ਤਰਨਤਾਰਨ ਤੋਂ ਪੱਤਰਕਾਰ ਸੋਨੂ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਗੱਲਬਾਤ ਤੇ ਕੋਈ ਨਹੀਂ, ਆਪਸ ਵਿੱਚ ਮੁੰਡਿਆਂ ਦੀ ਕੋਈ ਮਾੜੀ ਮੋਟ ਫੋਨ ਫਾਨ ਤੇ ਝਗੜਾ, ਕਿਤੇ ਪਰਸੋਂ ਚੌਥੇ ਵੀ ਦੱਸਦੇ ਝਗੜਾ ਹੋਇਆ ਹੈ, ਲੜੇ ਆਪਸ ਵਿੱਚ ਮਾੜਾ ਮੋਟ। ਤੇ ਅੱਜ ਵੀ ਫੇਰ ਫੋਨ ਕਰਕੇ ਗਾਲਾਂ ਗੁਲਾ ਕੱਢਦੇ ਸੀ ਮੁੰਡੇ ਨੂੰ, ਤੁਹਾਨੂੰ ਸਾਦੇ ਸੀ, ਉਹ ਸਰਹਾਲੀ ਸਾਹਿਬ ਦਾਣਾ ਮੰਡੀ ਚਲੇ ਗਿਆ।
ਫੋਨ ਤੇ ਧਮਕੀਆਂ ਦਿੰਦੇ ਸੀ ਇਹਨੂੰ।
ਧਮਕੀਆਂ ਧਮਕੀਆਂ ਦਿੰਦੇ ਸੀ ਤੇ ਇਹ ਇਕੱਲਾ ਹੀ ਚਲੇ ਗਿਆ। ਤੇ ਜਦੋਂ ਗਿਆ ਤੇ ਇਹਨੇ ਆਖਿਆ, ਦੱਸੋ ਰੋਜ਼ ਮੈਨੂੰ ਗਾਲਾਂ ਕੱਢਦੇ, ਚੱਕਰ ਕੀ ਆ? ਇਹ ਮੁੰਡਾ ਵਾਲੀਬਾਲ ਦਾ ਪਲੇਅਰ ਸੀ, ਚੰਗਾ ਚੰਗਾ ਪਰਿਵਾਰ ਦਾ ਸੀ, ਚੰਗਾ ਇੱਕ ਭਰਾ ਦਾ ਕੈਨੇਡਾ ਗਿਆ। ਤੇ ਜਦੋਂ ਗਿਆ ਤੇ ਇਹਨੇ ਪੁੱਛਿਆ, ਉਹਨਾਂ ਕੋਈ ਗੱਲ ਨਹੀਂ ਸੁਣੀ। ਮੁੰਡਾ ਸਰਹਾਲੀ ਦਾ ਦੱਸਦੇ, ਮਣੀ ਮਣੀ ਮੁੰਡੇ ਦਾ ਨਾਂ, ਉਹਨੇ ਕਿਰਚ ਕੱਢ ਕੇ ਆ ਸਿੱਧੀ ਦਿਲ ਤੇ ਮਾਰੀ। ਇਹ ਡਿੱਗ ਪਿਆ, ਡਿੱਗ ਕੇ ਉੱਠ ਕੇ ਤੇ ਉਹਨੂੰ ਫੜਨ ਲੱਗਾ, ਉਹਨਾਂ ਦੂਜਾ ਵਾਰ ਕੀਤਾ ਕਿਰਚ ਦਾ, ਉਹ ਦਿਲ ਦੀ ਦੂਜੀ ਸਾਈਡ ਤੇ ਏਡਾ ਵੱਡਾ ਪਿਆ, ਘੱਟ ਤੋਂ ਘੱਟ ਇੱਕ ਗਿੱਠ ਹੋਣਾ, ਤੇ ਉੱਥੇ ਹੀ ਉਹ ਡਿੱਗ ਪਿਆ।
ਕਿੰਨੇ ਸਾਲ ਦਾ ਸੀ ਵੀਰੇ?
ਸੋ- ਸਾਢੇ ਕੁ ਸੋਲਾਂ, ਸੋਲਾਂ ਸਾਢੇ ਸੋਲਾਂ ਸਾਲ ਦੀ ਉਮਰ ਹੈ।
ਤੇ ਖਿਡਾਰੀ ਕਾਹਦਾ ਸੀ ਵੀਰੇ ਪਲੇਅਰ?
ਵਾਲੀਬਾਲ ਦਾ ਖਿਡਾਰੀ।
ਤੇ ਇੱਥੇ ਖੇਡਦਾ ਸੀ ਵੀਰ ਕਿ ਜਲੰਧਰ ਜਲੰਧਰ ਅਕੈਡਮੀ
ਜਲੰਧਰ ਅਕੈਡਮੀ ਟੂਰਨਾਮੈਂਟ ਜਾਂਦਾ ਹੈ, ਜਲੰਧਰ ਅਕੈਡਮੀ 'ਚ। ਹਾਂਜੀ।
ਕੀ ਪਰ- ਆਪਾਂ ਪੁਲਿਸ ਤੋਂ ਕੀ ਮੰਗ ਕਰਦੇ ਹੋਣੇ ਆਪਾਂ?
ਮੰਗ ਕਰਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਕਿ ਉਹਨੂੰ ਉਮਰ ਕੈਦ ਹੋਣੀ ਚਾਹੀਦੀ ਜਾਂ ਫਾਂਸੀ ਹੋਵੇ ਇਹੋ ਜਿਹੇ ਬੰਦੇ ਨੂੰ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਨੌਜਵਾਨ ਮਾਪਿਆਂ ਦਾ ਇਕੱਲਾ ਦੋ ਪੁੱਤ ਹੀ, ਇੱਕ ਕੈਨੇਡਾ 'ਚ ਆ, ਤੇ ਬੇੜਾ ਗਰਕ ਕਰਕੇ ਰਸਤਾ ਘਰ ਦਾ ਸਾਰਾ ਘਰ ਹੀ ਬਰਬਾਦ ਹੋ ਗਿਆ।
ਇੱਕ ਇੱਕ ਨਾਲ
ਸਕੂਲ ਪੜ੍ਹਦੇ ਮੁੰਡੇ, ਉਹ ਮਾੜੀ ਮੋੜ ਪਹਿਲਾਂ ਗੱਲ ਹੋਈ ਤੇ ਮੈਂ ਬਾਈਕ ਪਾ ਕੇ ਮੇਰੇ ਨਾਲ ਕਰਾਤਾ ਸੀ। ਤੇ ਬਾਅਦ ਚ ਉਹਦੇ ਬਾਅਦ ਚੱਲਦਾ ਕਿ ਧਮਕੀਆਂ ਵੀ ਦਿੰਦੇ ਰਹੇ ਮੁੰਡੇ ਉਹ, ਪਰ ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਪੁੱਤ, ਕੁੱਤੇ ਆਪਾਂ ਉੱਤੇ ਰਹਿੰਦੇ ਆ। ਰਹਿਣ ਦੇ। ਤੇ ਤੇ ਪੈਂਤੀ ਚਾਲੀ ਜਣੇ ਆਏ, ਕੋਈ ਫੜਾ ਚਲੇ ਗਏ, ਦੋ ਤਿੰਨ ਹੀ ਹੋਰ ਬੜੇ ਕੋਲ ਮਾਰਤਾ। ਉਹਨਾਂ ਨੇ ਇਹ ਵੀ ਜੇ ਜ਼ਿਆਦਾ ਪੈਣਗੇ ਨਹੀਂ ਪੈ ਜਾਣਗੇ। ਪਰ ਇਹ ਗੱਲ ਹੈ।
ਇਹ ਇਕੱਲਾ ਸੀ? ਕੀ ਨਾਮ ਸੀ ਵੀਰ ਦਾ?
ਬਲਬੀਰ ਵੀਰ ਸਿੰਘ।
ਤੇ ਪਲੇਅਰ ਵੀ ਸੀ ਇਹ?
ਵਾਲੀਬਾਲ ਦਾ।
ਤੇ ਕਿੱਥੇ ਖੇਡਦਾ ਸੀ ਵੀਰ?
ਜਲੰਧਰ ਸਪੋਰਟਸ ਸਕੂਲ।
ਤੇ ਮਾਰਿਆ ਕੀ ਇਹਨਾਂ ਨੇ?
ਕਿਰਚ ਤੇ ਦਾਤਰ।
ਕਿੱਥੇ ਦਾ ਇਕੱਲਾ ਗਿਆ ਵੀਰ ਘਰੋਂ?
ਕੱਲੇ ਗਏ, ਦੂਜਾ ਸਪੀਨ ਜਾਂਦਾ ਜਿਵੇਂ।
ਸਰ, ਇੱਕ ਮਰਡਰ ਹੋਇਆ ਹੈ। ਕਿੱਥੇ ਕਿੱਥੇ ਹੋਇਆ ਤੇ ਕੀ ਹੋਇਆ, ਕੀ ਇਨਸੀਡੈਂਟ ਕੀ ਹੋਇਆ?
ਇਹ ਸਰਹਾਲੀ ਪਿੰਡ 'ਚ ਹੋਇਆ ਹੈ, ਸਰਹਾਲੀ ਥਾਣਾ। ਇੱਥੇ ਇੱਕ ਮੰਡੀ ਪੈਂਦੀ ਹੈ, ਮੰਡੀ 'ਚ ਮਰਡਰ ਹੋਇਆ ਹੈ। ਜਿੱਦਾਂ ਇਨਫੋਰਮੇਸ਼ਨ ਪਹੁੰਚੀ, ਐਸਐਚਓ ਸਾਹਿਬ ਤੇ ਮੈਂ ਉੱਥੇ ਮੌਕੇ ਤੇ ਪਹੁੰਚੇ ਤੇ ਉਨੀ ਦੇਰ ਤੱਕ ਬੋਡੀ ਉੱਥੋਂ ਲੈ ਕੇ ਜਾ ਚੁੱਕੇ ਸੀ ਤੇ ਆਪਾਂ ਅੱਗੇ ਤਫਤੀਸ਼ ਕਰ ਰਹੇ ਹਾਂ। ਮਰਨ ਵਾਲੇ ਦਾ ਨਾਮ ਹੈਗਾ ਹੈ ਵਿਵੇਕ ਸਨ of Shamsher Singh, ਸਰਾ- ਅ, ਠੱਠੇ ਦਾ ਰਹਿਣ ਵਾਲਾ ਉਹ, ਤੇ ਆਪਾਂ ਜਿਹੜੇ ਦੋਸ਼ੀ ਆ ਉਹਨਾਂ ਦੀ ਭਾਲ ਕਰਦੇ ਪਏ ਹਾਂ।
ਸਰ, ਅ, ਕੀ ਗੱਲ ਹੋਈ ਹੈ ਅੱਜ ਬੱਚੇ ਦਾ ਮਰਡਰ ਹੋਇਆ?
ਅਮ ਬੱਚਿਆਂ ਦੀ ਕੋਈ ਪਹਿਲੀ ਰੰਜਿਸ਼ ਚੱਲਦੀ ਸੀਗੀ, ਜਿਹਦਾ ਕਰਕੇ ਇਹ ਮਤਲਬ ਬੱਚੇ ਨੂੰ ਸੱਦਿਆ ਗਿਆ ਉੱਥੇ ਤੇ ਸੱਦ ਕੇ ਤੇ ਉੱਥੇ ਕਿਰਚ ਮਾਰ ਕੇ ਤੇ ਇਹਦਾ ਕਤਲ ਕੀਤਾ ਗਿਆ।
ਕੀ ਨਾਂ ਹੈ ਬੱਚੇ ਦਾ?
ਬਬੇਕਵੀਰ ਸਿੰਘ।
ਪੜਦਾ ਸੀ ਜਾਂ ਕੀ?
ਹਾਂ, ਦਸਵੀਂ ਪਾਸ ਕੀਤੀ ਸੀ ਗਾਂ ਮਤਲਬ ਉੱਥੇ ਅਹ, ਜਲੰਧਰ ਮਤਲਬ ਦਾਖਲਾ ਲਿਆ ਸੀਗਾ, ਆਣਾ ਸੀਗਾ।